का प्यार ऐसा प्यार था कि इतनी बड़ी जोड़ी, इतनी अच्छी जोड़ी कोई नहीं बना सकता जितनी वो थी। जीत था तो धर्मेंद्र था, धर्मेंद्र था तो जीत था, उसकी एक दूसरे में जान बसती थी।
ਮੈਂ ਰਾਤ 12 ਵਜੇ ਤੱਕ ਕੋਸ਼ਿਸ਼ ਕੀਤੀ, ਮੋਹਨ ਬੱਗੜ ਜੀ ਨੂੰ ਫੋਨ ਕੀਤਾ, ਉਹ ਵੀ ਕਹਿ ਰਿਹਾ ਸੀ ਜੀ ਵਾਹਿਗੁਰੂ ਦੇ ਅੱਗੇ ਅਰਦਾਸ ਕਰ ਰਹੇ ਹਾਂ ਭਾਜੀ ਠੀਕ ਰਹਿਣ। ਪਰ ਅੱਜ ਸਵੇਰੇ ਇਹ ਮੰਦਭਾਗੀ ਜਿਹੜੀ ਖਬਰ ਹੈ ਸੁਣੀ ਹੈ ਕਿ ਇੱਕ ਪੰਜਾਬ ਦਾ ਸ਼ੇਰ, ਹਿੰਦੁਸਤਾਨ ਦਾ ਸ਼ੇਰ, ਪੂਰੀ ਦੁਨੀਆ ਦਾ ਸ਼ੇਰ, ਜਿਨ੍ਹਾਂ ਨੂੰ ਲੋਕ ਪੰਜਾਬੀ ਜਿੱਥੇ ਵੀ ਹਨ ਜਿਹੜੇ ਪਿਆਰ ਕਰਦੇ ਹਨ, ਅਤੇ ਉਹ ਤੁਸੀਂ ਵੀ ਤੁਹਾਨੂੰ ਵੀ ਪਤਾ ਹੈਗਾ ਹੀ ਆ ਵੀ ਜਿੰਨੇ ਵੀ ਬਾਲੀਵੁੱਡ ਦੇ ਵਿੱਚ ਜੋ ਧਾਕ ਧਰਮ ਭਾਜੀ ਦੀ ਸੀਗੀ ਉਹ ਕਿਸੇ ਦੇ ਨਹੀਂ ਸੀ। ਮੈਂ ਜਦੋਂ ਵੀ ਬੰਬੇ ਜਾਣ ਦਾ ਮੌਕਾ ਮਿਲਿਆ ਹੈ ਤਾਂ ਅਸੀਂ ਇਕੱਠੇ ਬਹਿ ਕੇ ਗੱਪਸ਼ਪ ਕਰਦੇ ਰਹੇ ਹਾਂ ਔਰ ਉਹਨਾਂ ਨੂੰ ਮਿਲਣ ਵਾਸਤੇ ਇੰਨੀ ਦੁਨੀਆ ਆਉਂਦੀ ਸੀ। ਉਹਨਾਂ ਦੇ ਘਰ ਹਰ ਵੇਲੇ ਤੰਤਾ ਅਤੇ ਮੇਲਾ ਲੱਗਿਆ ਰਹਿੰਦਾ ਸੀ। ਅਜੀਤ ਭਾਜੀ ਬਹੁਤ ਮਿਲਣਸਾਰ ਸੀਗੇ ਅਤੇ ਧਰਮ ਭਾਜੀ ਦੇ ਨਾਲ ਉਹ ਰਹਿ ਕੇ ਉਹਨਾਂ ਨੇ ਪੂਰੀ ਫਿਲਮ ਇੰਡਸਟਰੀ ਦੇ ਉੱਤੇ ਰਾਜ ਕੀਤਾ। ਉਹ ਤੋਂ ਬਾਅਦ ਜਿਹੜੀ ਮੁਲਾਕਾਤ ਨਹੀਂ, ਮੈਂ ਹੁਣ ਕੋਸ਼ਿਸ਼ ਕਰ ਰਿਹਾ ਸੀ ਵੀ ਉਹ ਠੀਕ ਹੋ ਜਾਣ ਅਤੇ ਮੈਂ ਉਹਨਾਂ ਨੂੰ ਜਾ ਕੇ ਮਿਲ ਕੇ ਆਵਾਂ, ਇਹ ਮੇਰੀ ਤਮੰਨਾ ਸੀਗੀ। ਪਰ ਅੱਜ ਉਹ ਇਸ ਸੰਸਾਰ ਦੇ ਵਿੱਚ ਚਲੇ ਗਏ ਹਨ। ਜੋ ਪਰਮਾਤਮਾ ਦਾ ਭਾਣਾ ਸੀ ਉਹ ਮੰਨਣਾ ਪੈਂਦਾ ਹੈ। ਜਦੋਂ ਬੰਬੇ ਜਾਣਾ ਤਾਂ ਉਹਨਾਂ ਨੇ ਦੂਰੋਂ ਹੀ ਬੱਗੜ ਨੇ ਅਤੇ ਗੁਰਬਚਨ ਨੇ ਧਰਮ ਭਾਜੀ ਨੇ ਕਹਿਣਾ, ਚਾਂਦੀ ਦੀ ਗੜਵੀ ਸੋਨੇ ਦਾ ਲੋਟਾ ਆ ਗਿਆ। ਇਹ ਉਹਨਾਂ ਦਾ ਡਾਇਲਾਗ ਪੱਕਾ ਹੁੰਦਾ ਸੀ। ਮੈਂ ਜਦੋਂ ਵੀ ਜਾਣਾ ਉਹਨਾਂ ਨੇ ਆਹ ਗੱਲ ਜ਼ਰੂਰ ਮੈਨੂੰ ਕਹਿਣੀ। ਅਤੇ ਆਪਣੇ ਸ਼ੂਟਿੰਗ 'ਤੇ ਆਏ ਹੋਏ ਸਨ ਅਤੇ ਫਿਰ ਅਸੀਂ ਸਾਹਨੇਵਾਲ ਚਲੇ ਗਏ ਅਤੇ ਉੱਥੇ ਉਹਨਾਂ ਨੇ ਕਾਫੀ ਲੋਕਾਂ ਨੇ ਉਹਨਾਂ ਦਾ ਬੜਾ ਸਵਾਗਤ ਕੀਤਾ। ਸਕੂਲ ਦੇ ਵਿੱਚ ਉਹਨਾਂ ਨੇ ਆਪਣੀਆਂ ਪੁਰਾਣੀਆਂ ਫੋਟੋਆਂ ਯਾਦ ਕੀਤੀਆਂ।
12 जून को मेरी वाइफ की डेथ हो गई तो उनका फ़ोन आया, वो रो रहे थे और मेरे से और मेरी लड़की सीमा से बात कर रहे थे। कहते भी गुड्डी चली गई है, जो मुझे कभी साग खिलाती थी, कभी मशरूम बना के खिलाती थी।
ਬਾਲੀਵੁੱਡ ਦੇ ਹੀਮੈਨ ਤੇ ਪੰਜਾਬ ਦੇ ਪੁੱਤ ਧਰਮਿੰਦਰ ਸਾਡੇ ਵਿਚਕਾਰ ਨਹੀਂ ਰਹੇ।
ਹੈਲੋ, ਇੱਕ ਮਿੰਟ ਮੈਂ ਕਰਦਾ।
ਪੰਜਾਬ ਦੇ ਵਾਸੀਆਂ ਨੂੰ ਇਹ ਖਬਰ ਸੁਣ ਕੇ ਗਹਿਰੇ ਸ਼ੋਕ ਦਾ ਜਿਹੜਾ ਵਾ ਦੁੱਖ ਲੱਗ ਰਿਹਾ ਵਾ। ਸਾਡੇ ਨਾਲ ਉਹਨਾਂ ਦੇ ਪੁਰਾਣੇ ਸਾਥੀ ਘਨਸ਼ਾਮ ਸਿੰਘ ਲੋਟੇ ਮੌਜੂਦ ਹੈ। ਸਰ, ਲਗਾਤਾਰ ਬਿਮਾਰ ਚੱਲ ਰਹੇ ਸੀ ਧਰਮਿੰਦਰ, ਲਗਾਤਾਰ ਤੁਸੀਂ ਵੀ ਹਾਲ ਚਾਲ ਪਤਾ ਕਰ ਰਹੇ ਸੀ, ਪਰ ਅੱਜ ਸਵੇਰੇ ਅਚਾਨਕ ਇੱਕ ਖਬਰ ਮਿਲੀ, ਕਿਸ ਤਰ੍ਹਾਂ ਤੁਹਾਨੂੰ ਇਹ ਪਤਾ ਲੱਗਿਆ?
ਹਾਂਜੀ, ਮੈਂ ਰਾਤ 12 ਵਜੇ ਤੱਕ ਕੋਸ਼ਿਸ਼ ਕੀਤੀ, ਮੋਹਨ ਬੱਗੜ ਜੀ ਨੂੰ ਫੋਨ ਕੀਤਾ ਅਤੇ ਫਿਰ ਮੈਂ ਜੈ ਰਾਜ ਜਿਹੜੇ ਉਹਨਾਂ ਦੇ ਪਰਸਨਲ ਸੈਕਟਰੀ ਨਾਲ ਹੀ ਰਹਿੰਦੇ ਆ, ਫਿਰ ਉਹਨਾਂ ਦਾ ਮੈਂ ਫੋਨ ਕੀਤਾ, ਉਹਨਾਂ ਨੇ ਉਦੋਂ ਦਾ ਚੱਕਿਆ ਨਹੀਂ। ਬਾਅਦ 'ਚ ਉਹਨਾਂ ਦੀ ਬੈਕ ਕਾਲ ਆਈ ਅਤੇ ਉਹ ਵੀ ਕਹਿ ਰਿਹਾ ਸੀ ਜੀ ਵਾਹਿਗੁਰੂ ਦੇ ਅੱਗੇ ਅਰਦਾਸ ਕਰ ਰਹੇ ਹਾਂ, ਭਾਅ ਜੀ ਠੀਕ ਰਹਿਣ। ਉਦੋਂ ਤੱਕ ਉਹਨਾਂ ਨੇ ਕੋਈ ਡਿਕਲੇਅਰ ਨਹੀਂ ਸੀ ਕੀਤਾ, ਪਰ ਅੱਜ ਸਵੇਰੇ ਇਹ ਮੰਦਭਾਗੀ ਜਿਹੜੀ ਖਬਰ ਹੈ ਸੁਣੀ ਹੈ ਕਿ ਇੱਕ ਪੰਜਾਬ ਦਾ ਸ਼ੇਰ, ਹਿੰਦੁਸਤਾਨ ਦਾ ਸ਼ੇਰ, ਪੂਰੀ ਦੁਨੀਆ ਦਾ ਸ਼ੇਰ, ਜਿਨ੍ਹਾਂ ਨੂੰ ਲੋਕ ਪੰਜਾਬੀ ਜਿੱਥੇ ਵੀ ਹਨ ਜਿਹੜੇ ਪਿਆਰ ਕਰਦੇ ਹਨ, ਅਤੇ ਉਹ ਤੁਸੀਂ ਵੀ ਤੁਹਾਨੂੰ ਵੀ ਪਤਾ ਹੈਗਾ ਹੀ ਆ ਵੀ ਜਿੰਨੇ ਵੀ ਬਾਲੀਵੁੱਡ ਦੇ ਵਿੱਚ ਜੋ ਧਾਕ ਧਰਮ ਭਾਜੀ ਦੀ ਸੀਗੀ ਉਹ ਕਿਸੇ ਦੇ ਨਹੀਂ ਸੀ। ਇਹ ਦੋ ਭਰਾਵਾਂ ਦੀ ਮਿਸਾਲ ਰਾਮ ਅਤੇ ਲਛਮਣ ਵਾਲੀ ਸੀਗੀ। ਜੀਤ ਅਤੇ ਧਰਮਿੰਦਰ ਦੋ ਸਕੇ ਭਾਈ ਇੱਕ ਦੂਜੇ ਦੀ ਜਾਨ ਸਨ, ਇੱਕ ਦੂਜੇ ਤੋਂ ਬਗੈਰ ਦੇਖੇ ਰਹਿ ਨਹੀਂ ਸੀ ਸਕਦੇ। ਮੈਂ ਜਦੋਂ ਵੀ ਬੰਬੇ ਜਾਣ ਦਾ ਮੌਕਾ ਮਿਲਿਆ ਹੈ ਤਾਂ ਅਸੀਂ ਇਕੱਠੇ ਬਹਿ ਕੇ ਗੱਪਸ਼ਪ ਕਰਦੇ ਰਹੇ ਹਾਂ ਔਰ ਉਹਨਾਂ ਨੂੰ ਮਿਲਣ ਵਾਸਤੇ ਇੰਨੀ ਦੁਨੀਆ ਆਉਂਦੀ ਸੀ। ਉਹਨਾਂ ਦੇ ਘਰ ਹਰ ਵੇਲੇ ਤੰਤਾ ਅਤੇ ਮੇਲਾ ਲੱਗਿਆ ਰਹਿੰਦਾ ਸੀ। ਅਜੀਤ ਭਾਜੀ ਬਹੁਤ ਮਿਲਣਸਾਰ ਸੀਗੇ ਅਤੇ ਧਰਮ ਭਾਜੀ ਦੇ ਨਾਲ ਉਹ ਰਹਿ ਕੇ ਉਹਨਾਂ ਨੇ ਪੂਰੀ ਫਿਲਮ ਇੰਡਸਟਰੀ ਦੇ ਉੱਤੇ ਰਾਜ ਕੀਤਾ। ਅੱਜ ਉਹਨਾਂ ਦੇ ਬੱਚੇ ਵੀ ਰਾਜ ਕਰ ਰਹੇ ਹਨ ਅਤੇ ਮੈਂ ਉਹਨਾਂ ਨੂੰ ਜ਼ਿੰਦਗੀ ਭਰ ਦੇ ਵਿੱਚ ਕਦੇ ਨਹੀਂ ਭੁੱਲਾਂਗਾ, ਕਿਉਂਕਿ ਉਹ ਮੇਰੇ ਨਾਲ ਵੀ ਇੰਨਾ ਪਿਆਰ ਕਰਦੇ ਸਨ, ਮੇਰੇ ਘਰ ਵੀ ਰਹੇ ਹਨ ਇੱਥੇ ਅਤੇ ਮੇਰੀ ਵਾਈਫ ਗੁੱਡੀ ਉਹਨੂੰ ਕਹਿ ਕੇ ਬੁਲਾਉਂਦੇ ਸਨ। ਅਤੇ ਜਿਸ ਦਿਨ 12 ਜੂਨ ਨੂੰ ਮੇਰੀ ਵਾਈਫ ਦੀ ਡੈਥ ਹੋਈ ਆ ਤਾਂ ਉਹ ਦਿਨ ਰੋ ਰੋ ਕੇ ਬੜੇ ਮਤਲਬ ਆਪਣੇ ਉਹਨਾਂ ਨਾਲ ਮੇਰੀ ਲੜਕੀ ਨਾਲ ਅਤੇ ਮੇਰੇ ਨਾਲ ਗੱਲ ਕਰ ਰਹੇ ਸਨ ਵੀ ਗੁੱਡੀ ਚਲੇ ਗਈ ਹੈ। ਕਾਫੀ ਦੇਰ ਤੱਕ ਉਹ ਗੱਲਾਂ ਕਰਦੇ ਰਹੇ। ਉਸ ਦਿਨ ਮੇਰੀ ਉਹਨਾਂ ਨਾਲ ਲਾਸਟ ਗੱਲਬਾਤ ਹੋਈ ਹੈ 12 ਜੂਨ ਨੂੰ। ਉਸ ਤੋਂ ਬਾਅਦ 12 ਜੂਨ ਨੂੰ ਗੱਲ ਹੋਈ ਹੈ ਹਾਂਜੀ।
ਲਾਸਟ ਤੁਹਾਡੀ 12 ਜੂਨ ਨੂੰ ਗੱਲ ਹੋਈ ਉਹਨਾਂ ਨਾਲ ਇਸ ਸਾਲ 2025 ਵਿੱਚ? ਤੇ ਲਾਸਟ ਮੁਲਾਕਾਤ ਕਦੋਂ ਹੋਈ ਸੀ ਤੁਹਾਡੀ?
ਲਾਸਟ ਮੁਲਾਕਾਤ ਜਦੋਂ ਗਦਰ 2 ਦੀ ਪਾਰਟੀ ਸੀਗੀ ਤਾਂ ਉਹਦੇ ਮੈਂ ਬੰਬੇ ਆਪਣੀ ਕੋਈ ਮੈਡੀਸਨ ਲੈਣ ਵਾਸਤੇ ਗਿਆ ਸੀ ਅਤੇ ਭਾਜੀ ਨੂੰ ਪਤਾ ਲੱਗ ਗਿਆ ਵੀ ਮੈਂ ਬੰਬੇ ਆਇਆ ਹਾਂ ਅਤੇ ਉਹਨਾਂ ਨੇ ਮੈਨੂੰ ਫੋਨ ਕੀਤਾ। ਮੈਂ ਉਸ ਡਾਕਟਰ ਕੋਲੇ ਬੈਠਾ ਸੀ, ਕਹਿੰਦੇ ਵੀ ਤੂੰ ਹੁਣੇ ਮੈਨੂੰ ਮਿਲ ਕੇ ਜਾ। ਫਿਰ ਮੈਂ ਅਤੇ ਹਰਚੰਦ ਸਿੰਘ ਸੱਗੂ ਜਿਹੜੇ ਉਹਨਾਂ ਦੇ ਨਾਲ ਵੀ ਬਹੁਤ ਪਿਆਰ ਆ ਉਹਨਾਂ ਦਾ, ਮੈਂ ਅਤੇ ਉਹ ਸਾਰੇ ਫਿਰ ਅਸੀਂ ਇਕੱਠੇ ਭਾਜੀ ਦੇ ਘਰੇ ਗਏ, ਫਿਰ ਉੱਥੇ ਮੁਲਾਕਾਤ ਹੋਈ। ਉਹ ਤੋਂ ਬਾਅਦ ਜਿਹੜੀ ਮੁਲਾਕਾਤ ਨਹੀਂ, ਮੈਂ ਹੁਣ ਕੋਸ਼ਿਸ਼ ਕਰ ਰਿਹਾ ਸੀ ਵੀ ਉਹ ਠੀਕ ਹੋ ਜਾਣ ਅਤੇ ਮੈਂ ਉਹਨਾਂ ਨੂੰ ਜਾ ਕੇ ਮਿਲ ਕੇ ਆਵਾਂ, ਇਹ ਮੇਰੀ ਤਮੰਨਾ ਸੀਗੀ। ਪਰ ਅੱਜ ਉਹ ਇਸ ਸੰਸਾਰ ਦੇ ਵਿੱਚ ਚਲੇ ਗਏ ਹਨ। ਜੋ ਪਰਮਾਤਮਾ ਦਾ ਭਾਣਾ ਸੀ ਉਹ ਮੰਨਣਾ ਪੈਂਦਾ ਹੈ ਅਤੇ ਉਹ ਇਸ ਸੰਸਾਰ ਦੀ ਯਾਤਰਾ ਤੋਂ ਕੂਚ ਕਰ।
ਬੜੇ ਭਾਵੁਕ ਹੋ ਰਹੇ ਹੋ, ਤੁਹਾਡੇ ਬਹੁਤ ਪੁਰਾਣੇ ਰਿਸ਼ਤੇ ਰਹੇ। ਕਦੋਂ ਤੋਂ ਇਹ ਜਿਹੜੇ ਤੁਸੀਂ ਧਰਮਿੰਦਰ ਦੇ ਨਾਲ ਜਿਹੜੇ ਪਲ?
ਦੇਖੋ ਜੀ, ਮੇਰੇ ਪਿਤਾ ਜੀ ਦੀ ਸ਼ਕਲ ਉਹਨਾਂ ਦੇ ਨਾਲ ਮਿਲਦੀ ਜੁਲਦੀ ਹੋਣ ਕਰਕੇ ਅਤੇ 8 ਦਸੰਬਰ ਦਾ ਮੇਰੇ ਪਿਤਾ ਜੀ ਦਾ ਜਨਮ ਹੈ, ਉਹਨਾਂ ਦਾ ਵੀ 8 ਦਸੰਬਰ ਦਾ ਸੀਗਾ। ਉਹਨਾਂ ਦਾ 8 ਦਸੰਬਰ 1935 ਸੀ, ਮੇਰੇ ਪਿਤਾ ਜੀ ਦਾ 8 ਦਸੰਬਰ 1926 ਸੀ। ਉਹਨਾਂ ਦੀ ਸ਼ਕਲ ਸੇਮ, ਉਹਨਾਂ ਦੀ ਸ਼ਕਲ ਮਿਲਦੀ ਹੈ, ਸਾਹਮਣੇ ਫੋਟੋ ਲੱਗੀ ਹੋਈ ਹੈ। ਅਤੇ ਮੈਂ ਇਸ ਕਰਕੇ ਉਹਨਾਂ ਨਾਲ ਮੈਂ ਬਹੁਤ ਮਿਲਣ ਦੀ ਕੋਸ਼ਿਸ਼ ਕੀਤੀ, ਮੈਨੂੰ 25-30 ਸਾਲ ਉਹਨਾਂ ਨੂੰ ਮਿਲਣ ਨੂੰ ਲੱਗ ਗਏ, ਪਰ ਹੁਣ ਮੈਂ ਉਹਨਾਂ ਤੋਂ, ਉਹਨਾਂ ਦੇ ਪਰਿਵਾਰ ਨਾਲ ਮੇਰੀ ਪੂਰੀ ਸਾਂਝ ਹੈ। ਇੱਥੇ ਅਜੀਤ ਭਾਜੀ ਵੀ ਮੇਰੇ ਕੋਲ ਰਹੇ ਹਨ, ਭਾਬੀ ਜੀ ਵੀ ਆਏ ਨੇ ਕਈ ਵਾਰੀ, ਅਤੇ ਉਹ ਭਾਜੀ ਤਾਂ ਕਈ ਦਫਾ ਆ ਕੇ ਵੀ ਇੱਥੇ ਰਹੇ ਹਨ। ਅਤੇ ਜਦੋਂ ਵੀ ਮੈਂ ਬੰਬੇ ਜਾਂਦਾ ਸੀ ਤਾਂ ਉਹ ਅਜੀਤ ਭਾਜੀ ਨੇ ਕਹਿਣਾ, ਤੂੰ ਇੱਥੇ ਹੀ ਰਹਿਣਾ ਹੈਗਾ 22 ਨੰਬਰ ਕਮਰੇ 'ਚ, ਤਾਂ ਮੈਂ ਉੱਥੇ ਹੀ ਉਹਨਾਂ ਕੋਲ ਰਹਿੰਦਾ ਹੁੰਦਾ ਸੀਗਾ। ਅਤੇ ਇੱਕ ਦਫਾ ਦਾ ਵਾਕਿਆ ਹੈਗਾ ਕਿ ਮੈਂ ਹੋਟਲ 'ਚ ਰਹਿ ਪਿਆ ਅਤੇ ਅਜੀਤ ਭਾਜੀ ਗੁੱਸੇ ਹੋ ਗਏ, ਕਹਿੰਦਾ ਵੀ ਪਹਿਲਾਂ ਸਮਾਨ ਆਪਣਾ ਚੱਕ ਕੇ ਲਿਆ, ਫਿਰ ਇੱਥੇ ਆਈ ਘਰੇ। ਤਾਂ ਮੇਰਾ ਉਹਨਾਂ ਨੇ ਸਮਾਨ ਚੁਕਵਾ ਕੇ ਹੋਟਲ 'ਚੋਂ ਘਰੇ ਲਿਆਂਦਾ। ਉਹ ਇੱਦਾਂ ਦੇ ਮਿਲਣਸਾਰ ਧਰਮ ਭਾਜੀ ਅਤੇ ਅਜੀਤ ਭਾਜੀ ਦੋਨੋਂ ਭਰਾ, ਧਰਮ ਅਤੇ ਜੀਤ ਦੀ ਜੋੜੀ ਸਦਾ ਅਮਰ ਰਹੂਗੀ ਔਰ ਸਾਰੀ ਦੁਨੀਆ ਵਿੱਚ ਉਹਨਾਂ ਦਾ ਨਾਮ ਆ। ਅਤੇ ਮੇਰੀ ਇਹ ਅਰਦਾਸ ਪਰਮਾਤਮਾ ਅੱਗੇ ਬੇਨਤੀ ਹੈ ਕਿ ਉਹੋ ਜਿਹੇ ਧਰਮਿੰਦਰ ਵਰਗੇ ਇਨਸਾਨ ਦੁਨੀਆ ਦੇ ਵਿੱਚ ਪੈਦਾ ਕਰਨ, ਤਾਂ ਕਿ ਦੁਨੀਆ ਫਿਰ ਉਹਨਾਂ ਨੂੰ ਯਾਦ ਕਰੇ, ਉਹ ਦੁਬਾਰਾ ਵੀ ਜਨਮ ਲੈ ਕੇ ਇੱਥੇ ਆਉਣ ਅਤੇ ਫਿਰ ਉਹ ਫਿਲਮ ਇੰਡਸਟਰੀ ਵਿੱਚ ਆ ਕੇ ਆਪਣੀ ਧਾਕ ਬਣਾਉਣ।
ਬੇਸ਼ੱਕ ਪੰਜਾਬ ਤੋਂ ਜਿਹੜੇ ਕਾਫੀ ਸਮੇਂ ਤੋਂ ਪਹਿਲਾਂ ਹੀ ਜਵਾਨੀ ਦੇ ਵਿੱਚ ਚਲੇ ਗਏ ਸੀ, ਪਰ ਪੰਜਾਬ ਦੇ ਨਾਲ ਉਹਨਾਂ ਦਾ ਲਗਾਵ ਹਮੇਸ਼ਾ ਹੀ ਬਣਿਆ ਰਿਹਾ।
ਅਤੇ ਉਹ
ਤੇ ਇਹ ਵੀ ਕਿਹਾ ਜਾਂਦਾ ਕਿ ਉੱਥੇ ਬੰਬੇ ਦੇ ਵਿੱਚ ਵੀ ਉਹਨਾਂ ਨੇ ਫਾਰਮ ਹਾਊਸ ਬਣਾ ਕੇ ਇੱਕ ਵੱਖਰਾ ਪੰਜਾਬ ਬਣਾਇਆ ਹੋਇਆ ਸੀ ਉੱਥੇ।
ਬਿਲਕੁਲ, ਉਹਨਾਂ ਦਾ ਲੋਨਾਵਾਲਾ ਜਿਹੜਾ ਫਾਰਮ ਹੈ, ਉੱਥੇ ਦੇਖੋ ਉਹ ਖੇਤੀ ਕਰਦੇ ਹਨ। ਉਹ 200 ਏਕੜ ਵਿੱਚ ਫਾਰਮ ਹਾਊਸ ਹੈ, ਉੱਥੇ ਹਰ ਚੀਜ਼ ਉਪਲਬਧ ਹੈ। ਘਰ ਬਹੁਤ ਵਧੀਆ ਉੱਥੇ ਬਣਾਇਆ ਹੋਇਆ ਹੈ। ਭਾਜੀ ਜ਼ਿਆਦਾ ਸਮਾਂ ਉੱਥੇ ਹੀ ਬਿਤਾਉਂਦੇ ਹਨ। ਮੈਂ ਵੀ ਉੱਥੇ ਰਿਹਾ ਵਾਂ, ਮੈਂ ਵੀ ਉੱਥੇ ਰਾਤ ਰਿਹਾ ਵਾਂ। ਮੈਂ ਵੀ ਜਦੋਂ ਜਾਂਦਾ ਰਿਹਾ ਭਾਜੀ ਨੂੰ ਕਈ ਵਾਰੀ ਲੋਨਾਵਾਲੇ ਹੋਣਾ ਤਾਂ ਅਸੀਂ ਉੱਥੇ ਲੋਨਾਵਾਲੇ ਚਲੇ ਜਾਂਦੇ ਸਨ ਅਤੇ ਉੱਥੇ ਬੜੇ ਗੱਲਾਂ ਬਾਤਾਂ, ਗੱਪਾਂ ਸ਼ੱਪਾਂ ਕਰਦੇ ਮਾਰਦੇ ਟਾਈਮ ਬਿਤਾਉਂਦੇ ਸਾਂ। ਅਤੇ ਸਾਡੀਆਂ ਉਹ ਯਾਦਾਂ, ਕਈ ਵਾਰੀ ਉਹਨਾਂ ਨੇ ਮੈਨੂੰ ਕਹਿਣਾ ਤੂੰ ਗੀਤ ਗੂਤ ਗਾ ਲੈਂਦਾ, ਮੈਂ ਫਿਰ ਉਹਨਾਂ ਨੂੰ ਗਾ ਕੇ ਵੀ ਸੁਣਾਉਣਾ ਅਤੇ ਬੜੇ ਅਸੀਂ ਖੁਸ਼ ਹੁੰਦੇ ਸੀ। ਅੱਜ ਉਹ ਜਿਹੜਾ ਘਾਟਾ ਮੈਨੂੰ ਪੈ ਗਿਆ ਹੈ, ਉਹ ਪੂਰੇ ਪੰਜਾਬ ਨੂੰ ਨਹੀਂ, ਪੂਰੀ ਦੁਨੀਆ ਨੂੰ ਘਾਟਾ ਪੈ ਗਿਆ ਉਹਨਾਂ ਦਾ। ਉਹਨਾਂ ਦੀ ਯਾਦ ਹਮੇਸ਼ਾ ਬਣੀ ਰਹੇਗੀ, ਉਹ ਲੋਕਾਂ ਦੇ ਦਿਲਾਂ ਦੇ ਉੱਤੇ ਰਾਜ ਕਰਦੇ ਹਨ।
ਤੁਹਾਨੂੰ ਕੁਛ ਤੁਹਾਡੀ ਜਿਵੇਂ ਲੋਟੇ ਤੁਹਾਨੂੰ ਕਹਿੰਦੇ, ਲੋਟੇ ਨੂੰ ਲੈ ਕੇ ਵੀ ਕੁਛ ਤੁਹਾਡੇ ਤੇ ਕਟਾਕਸ਼ ਕਰਦੇ ਸੀਗੇ?
ਹਾਂ, ਉਹ ਮੈਂ ਜਦੋਂ ਬੰਬੇ ਜਾਣਾ ਤਾਂ ਉਹਨਾਂ ਨੇ ਦੂਰੋਂ ਹੀ ਬੱਗੜ ਨੇ ਅਤੇ ਗੁਰਬਚਨ ਨੇ ਅਤੇ ਧਰਮ ਭਾਜੀ ਨੇ ਕਹਿਣਾ, ਚਾਂਦੀ ਦੀ ਗੜਵੀ ਸੋਨੇ ਦਾ ਲੋਟਾ ਆ ਗਿਆ। ਇਹ ਉਹਨਾਂ ਦਾ ਡਾਇਲਾਗ ਪੱਕਾ ਹੁੰਦਾ ਸੀ। ਮੈਂ ਜਦੋਂ ਵੀ ਜਾਣਾ ਉਹਨਾਂ ਨੇ ਆਹ ਗੱਲ ਜ਼ਰੂਰ ਮੈਨੂੰ ਕਹਿਣੀ ਅਤੇ ਉਹ ਮੈਨੂੰ ਗੱਲ ਕਦੇ ਨਹੀਂ ਭੁੱਲਦੀ। ਉੱਥੇ ਉਹਨਾਂ ਨੂੰ ਸਾਰਿਆਂ ਨੂੰ, ਬੱਗੜ ਉਹਨਾਂ ਨੂੰ ਵੀ ਪਤਾ ਹੈ, ਗੁਰਬਚਨ ਨੂੰ ਵੀ ਪਤਾ ਹੈ। ਗੁਰਬਚਨ ਵੀ, ਬੱਗੜ ਵੀ ਭਾਜੀ ਦੇ ਨਾਲ ਇੱਥੇ ਮੇਰੇ ਘਰ ਆਉਂਦੇ ਰਹੇ ਹਨ ਅਤੇ ਅਸੀਂ ਕਾਫੀ ਉਹਨਾਂ ਦਾ ਮੈਂ ਅਹਿਸਾਨ ਨਹੀਂ ਭੁੱਲ ਸਕਦਾ ਕਿ ਇਹੋ ਜਿਹੇ ਐਡੇ ਵੱਡੇ ਐਕਟਰਾਂ ਨੇ ਜਿਨ੍ਹਾਂ ਨੇ ਮੈਨੂੰ ਇਹ ਮੌਕਾ ਦਿੱਤਾ ਅਤੇ ਮੇਰੇ ਨਾਲ ਪਿਆਰ ਰੱਖਿਆ ਉਹਨਾਂ ਨੇ, ਉਹ ਹਮੇਸ਼ਾ ਹੀ ਮੈਨੂੰ ਪਿਆਰ ਕਰਦੇ ਰਹੇ ਹਨ।
ਪੰਜਾਬ ਦੇ ਵਿੱਚ ਅਕਸਰ ਅਸੀਂ ਦੇਖਿਆ, ਤਸਵੀਰਾਂ ਵੀ ਦੇਖਦੇ ਰਹੇ ਹਾਂ, ਪਿੱਛੇ ਦੇਖਦੇ ਵੀ ਰਹੇ ਹਾਂ, ਪੰਜਾਬ ਵਿੱਚ ਜਦੋਂ ਵੀ ਆਏ ਨੇ ਧਰਮਿੰਦਰ ਤੇ ਤੁਹਾਡੇ ਨਾਲ ਜਿਹੜਾ ਵਾ ਪੂਰੇ ਪੰਜਾਬ ਦੇ ਵਿੱਚ ਘੁੰਮਦੇ ਰਹੇ ਨੇ। ਕੋਈ ਐਸੀ ਯਾਦ ਪੰਜਾਬ ਦੀ, ਜਦੋਂ ਪੰਜਾਬ ਵਿੱਚ ਧਰਮਿੰਦਰ ਆਉਂਦੇ ਸੀਗੇ ਤਾਂ ਕੁਛ ਕਿਹੜੀ ਚੀਜ਼ ਨੂੰ ਉਹਨਾਂ ਨੂੰ ਮਿਲਣ ਦੀ ਚਾਹ ਹੁੰਦੀ ਸੀ ਜਾਂ ਕਿਹੜੀ ਖਿੱਚ ਸੀਗੀ ਜਿਹੜੀ ਪੰਜਾਬ ਉਹਨਾਂ ਨੂੰ ਲੈ ਕੇ ਆਉਂਦੀ ਸੀ?
ਮੈਨੂੰ ਅੱਜ ਵੀ ਯਾਦ ਆ, 2002 'ਚ ਮੇਰਾ 50ਵਾਂ ਬਰਥਡੇ ਸੀਗਾ ਅਤੇ ਮੇਰੇ ਨਾਲ ਹਸਨਪੁਰੀ ਜਿਹੜੇ ਰਾਈਟਰ ਸੀਗੇ, ਉਹਨਾਂ ਨੇ ਫੋਨ ਕੀਤਾ ਵੀ ਧਰਮ ਭਾਅ ਜੀ, ਅਸੀਂ ਇੱਥੇ ਆ ਰਹੇ ਹਾਂ ਵੀ ਲੋਟੇ ਦਾ 50ਵਾਂ ਬਰਥਡੇ ਆ। ਤਾਂ ਉਹ ਕਹਿੰਦੇ ਵੀ ਤੁਸੀਂ ਕਿਸੇ ਨਾਲ ਗੱਲ ਨਾ ਕਰਿਓ, ਵੀ ਮੈਂ 28 ਸਾਲਾਂ ਬਾਅਦ ਪੰਜਾਬ ਆ ਰਿਹਾ ਵਾਂ ਇੱਥੇ ਕਿਸੇ ਮੈਰਿਜ 'ਤੇ, ਅਤੇ ਤੇਰਾ ਜਨਮ ਦਿਨ ਵੀ ਉੱਥੇ ਮਨਾਵਾਂਗੇ। ਫਿਰ ਅਸੀਂ ਹਸਨਪੁਰੀ ਸਾਹਿਬ, ਸੋਹੀ ਸਾਹਿਬ, ਅਸੀਂ ਸਾਰਿਆਂ ਨੇ ਬਹਿ ਕੇ ਮੇਰਾ ਜਨਮ ਦਿਨ ਸਾਹਨੇਵਾਲ ਸਿਨੇਮੇ ਦੇ ਵਿੱਚ ਮਨਾਇਆ ਅਤੇ ਉਹ ਅੱਜ ਤੱਕ ਯਾਦ ਹਮੇਸ਼ਾ ਰਹੂਗੀ ਕਿ ਮੇਰੇ ਉਹ ਬਰਥਡੇ 'ਤੇ ਆਏ ਅਤੇ ਜਗਬਾਣੀ ਦੇ ਪੰਜਾਬ ਕੇਸਰੀ ਵਿੱਚ ਇਹ ਖਬਰਾਂ ਵੀ ਲੱਗੀਆਂ ਸਨ, ਸਾਡੀਆਂ ਤਿੰਨਾਂ ਦੀਆਂ ਫੋਟੋਆਂ ਵੀ ਲੱਗੀਆਂ ਸਨ। ਅਤੇ ਮੈਂ ਉਹਨਾਂ ਦਾ ਇਹ ਅਹਿਸਾਨ ਜ਼ਿੰਦਗੀ 'ਚ ਨਹੀਂ ਭੁੱਲ ਸਕਦਾ। ਉਹਨਾਂ ਨੇ ਮੇਰੇ ਵਰਗੇ ਨਿਮਾਣੇ ਇਨਸਾਨ ਦੇ ਉੱਤੇ ਆਪਣਾ ਸਿਰ 'ਤੇ ਹੱਥ ਰੱਖਿਆ ਔਰ ਹਮੇਸ਼ਾ ਮੈਨੂੰ ਪਿਆਰ ਕਰਦੇ ਰਹੇ। ਜਦੋਂ ਵੀ ਕੋਈ ਕੰਮ ਹੋਣਾ, ਮੈਂ ਉਹਨਾਂ ਨੂੰ ਫੋਨ ਕਰਨਾ ਜਾਂ ਉਹਨਾਂ ਨੇ ਮੈਨੂੰ ਫੋਨ ਕਰਨਾ। ਕਦੇ ਇੱਦਾਂ ਨਹੀਂ ਸੀ ਹੋਇਆ ਕਿ ਉਹਨਾਂ ਨੇ ਮੇਰਾ ਫੋਨ ਨਹੀਂ ਚੱਕਿਆ। ਅਤੇ ਮੈਂ ਅੱਜ ਵੀ ਰਾਤ ਵੀ ਫੋਨ ਕਰਦਾ ਰਿਹਾ ਹਾਂ। ਰਾਤ ਜੈਰਾਜ ਨੂੰ ਮੈਂ ਪੁੱਛਿਆ, ਉਹ ਕਹਿੰਦਾ ਵਾਹਿਗੁਰੂ ਅੱਗੇ ਇਹੀ ਅਰਦਾਸ ਹੈ ਵੀ ਭਾਅ ਜੀ ਠੀਕ ਨੇ। ਅਤੇ ਆਹ ਸਵੇਰੇ ਜਿਹੜੀ ਮੰਦਭਾਗੀ ਖਬਰਾਂ ਹੁਣ ਆ ਰਹੀਆਂ ਨੇ, TV 'ਤੇ ਆ ਰਹੀਆਂ, ਇੱਥੋਂ ਇਹ ਪਤਾ ਲੱਗ ਰਿਹਾ ਵੀ ਉਹਨਾਂ ਦੀ ਜਿਹੜੀ ਉਹ ਗੁਰੂ ਚਰਨਾਂ ਦੇ ਵਿੱਚ ਜਾ ਬਿਰਾਜੇ ਹਨ ਅਤੇ ਉਹਨਾਂ ਦੀ ਇੱਥੋਂ ਜਿਹੜੀ ਸੰਸਾਰਿਕ ਯਾਤਰਾ ਪੂਰੀ ਹੋ ਚੁੱਕੀ ਹੈ।
ਸਰਕਾਰੀ ਜੋਬ ਵੀ ਕਰਦੇ ਰਹੇ ਆ ਜਦੋਂ ਜਵਾਨੀ ਦੇ ਵੇਲੇ ਪੰਜਾਬ ਜਾਣ ਤੋਂ ਪਹਿਲਾਂ, ਉਸ ਨੂੰ ਲੈ ਕੇ ਵੀ ਕਈ ਯਾਦਾਂ ਤੁਹਾਡੇ ਨਾਲ ਹੈਗੀਆਂ ਜਦੋਂ ਪੰਜਾਬ ਆਉਂਦੇ ਸੀਗੇ ਉਹਨਾਂ ਨੂੰ?
ਹਾਂਜੀ, ਇੱਕ ਦਫਾ ਇੱਥੇ ਆਪਣੇ ਸ਼ੂਟਿੰਗ 'ਤੇ ਆਏ ਹੋਏ ਸਨ ਅਤੇ ਫਿਰ ਅਸੀਂ ਸਾਹਨੇਵਾਲ ਚਲੇ ਗਏ ਅਤੇ ਉੱਥੇ ਉਹਨਾਂ ਨੇ ਕਾਫੀ ਲੋਕਾਂ ਨੇ ਉਹਨਾਂ ਦਾ ਬੜਾ ਸਵਾਗਤ ਕੀਤਾ। ਸਕੂਲ ਦੇ ਵਿੱਚ ਉਹਨਾਂ ਨੇ ਆਪਣੀਆਂ ਪੁਰਾਣੀਆਂ ਫੋਟੋਆਂ ਯਾਦ ਕੀਤੀਆਂ, ਤਾਜ਼ਾ ਕੀਤੀਆਂ। ਅਤੇ ਮੈਂ ਉਹਨਾਂ ਨੂੰ ਭਾਅ ਜੀ ਨੂੰ ਕਿਹਾ, ਮੈਂ ਭਾਅ ਜੀ ਤੁਸੀਂ ਆਪਣੇ ਪਿੰਡ ਡਾਂਗੋ ਨਹੀਂ ਕਦੇ ਗਏ ਅਤੇ ਮੇਰੇ ਪਿੰਡ ਵਾਲੇ ਮਗਰ ਪਏ ਹੋਏ ਹਨ, ਉਹ ਕਹਿੰਦੇ ਵੀ ਧਰਮ ਭਾਅ ਜੀ ਨੂੰ ਇੱਥੇ ਲੈ ਕੇ ਆਓ। ਤਾਂ ਫਿਰ ਮੈਂ ਉਸ ਦਿਨ ਆਪਣੀ ਗੱਡੀ 'ਚ ਬਿਠਾ ਕੇ ਉਹਨਾਂ ਨੂੰ ਸਾਹਨੇਵਾਲ ਨਹੀਂ ਲੈ ਕੇ ਗਿਆ, ਮੈਂ ਸਿੱਧਾ ਡਾਂਗੋ ਲੈ ਗਿਆ। ਫਿਰ ਉੱਥੇ ਜਾ ਕੇ ਉਹਨਾਂ ਨੇ ਖੇਤਾਂ 'ਚ ਹਲ ਚਲਾਇਆ, ਪਿੰਡਾਂ ਨੇ ਉਹਨਾਂ ਦਾ ਐਡਾ ਵੱਡਾ ਸਵਾਗਤ ਕੀਤਾ। ਰਾਤ ਨੂੰ ਮੇਲਾ ਇੱਕ ਤਰ੍ਹਾਂ ਦਾ ਬਣ ਗਿਆ ਸੀ ਡਾਂਗੋ ਪਿੰਡ 'ਚ। ਉਹ ਵੀ ਅੱਜ ਤੱਕ ਮੈਨੂੰ ਉਹ ਗੱਲ ਯਾਦ ਆ ਕਿ ਉਹ ਆਪਣੇ ਪਿੰਡ ਜਾ ਕੇ ਬੜੇ ਖੁਸ਼ ਹੋਏ, ਇਕੱਲੇ ਇਕੱਲੇ ਪਿੰਡ ਦੇ ਬੰਦੇ ਨੂੰ ਮਿਲੇ, ਆਪਣਾ ਘਰ ਗਏ, ਜਿਹੜਾ ਉਹਨਾਂ ਦਾ ਪੁਰਾਣਾ ਘਰ ਸੀ ਉੱਥੇ ਵੀ ਗਏ, ਉੱਥੇ ਵੀ ਸਾਰਿਆਂ ਨੂੰ ਮਿਲੇ। ਉਹ ਯਾਦ ਮੇਰੇ ਹਮੇਸ਼ਾ ਹੀ ਤਾਜ਼ਾ ਰਹੂਗੀ।
ਧਰਮਿੰਦਰ ਨਾਲ ਤਾਂ ਤੁਹਾਡਾ ਇੱਕ ਦੋਸਤਾਨਾ ਸੀ, ਉਹਨਾਂ ਦੇ ਪਰਿਵਾਰ ਦੇ ਨਾਲ ਵੀ ਪੂਰਾ ਪਰਿਵਾਰਿਕ ਮਾਹੌਲ ਸੀਗਾ, ਉਹਨਾਂ ਦੇ ਵਿਆਹ ਸ਼ਾਦੀਆਂ ਦੇ ਵਿੱਚ ਵੀ ਤੁਸੀਂ ਜਾਂਦੇ ਰਹੇ ਹੋ।
ਹਾਂਜੀ।
ਕਿਸ ਤਰ੍ਹਾਂ ਉਹਨਾਂ ਦਾ ਤੁਹਾਡੇ ਨਾਲ ਜਿਵੇਂ ਵਿਵਹਾਰ ਕਿਸ ਤਰ੍ਹਾਂ ਦਾ ਰਹਿੰਦਾ ਸੀਗਾ ਜਦੋਂ ਤੁਸੀਂ ਉੱਥੇ ਜਾਂਦੇ ਸੀਗੇ?
ਮੈਨੂੰ ਅੱਜ ਤੱਕ ਯਾਦ ਆ, ਮੇਰੀ ਸੀਮਾ ਲੜਕੀ ਜਿਹੜੀ ਲੁਧਿਆਣੇ ਰਹਿੰਦੀ ਹੈ, ਉਹਦੀ ਸ਼ਾਦੀ ਦੇ ਉੱਤੇ ਅਜੀਤ ਭਾਅ ਜੀ ਅਤੇ ਊਸ਼ਾ ਭਾਬੀ ਜਿਹੜੀ ਅਵੇ ਦੀ ਮਦਰ ਹੈ ਅਤੇ ਫਿਲਮ ਸਟਾਰ ਦਲਜੀਤ ਕੌਰ, ਇਹ ਸਾਰੇ ਮੇਰੇ ਵਿਆਹ 'ਤੇ ਉਹਨਾਂ ਨੇ ਜਾਗੋ ਕੱਢੀ ਸੀਗੀ। ਉਹ ਮੈਨੂੰ ਨਹੀਂ ਕਦੇ ਭੁੱਲ ਸਕਦੀ ਕਿ ਧਰਮ ਭਾਅ ਜੀ ਨੂੰ ਮੈਂ ਆਪਣਾ ਕਾਰਡ ਭੇਜਿਆ ਸੀ ਅਤੇ ਉਹਨਾਂ ਨੇ ਅਜੀਤ ਸਾਹਿਬ, ਉਹ ਕਿਤੇ ਬਿਜੀ ਸਨ ਅਤੇ ਉਹਨਾਂ ਨੇ ਅਜੀਤ ਸਾਹਿਬ ਨੂੰ ਅਤੇ ਊਸ਼ਾ ਭਾਬੀ ਨੂੰ ਵੀ ਮੇਰੀ ਲੜਕੀ ਦੇ ਵਿਆਹ 'ਤੇ ਭੇਜਿਆ ਔਰ ਉਹਨਾਂ ਨੇ ਪੂਰਾ ਵਿਆਹ ਦੇਖਿਆ ਔਰ ਉਹ ਵੀ ਅੱਜ ਤੱਕ ਗੱਲ ਯਾਦ ਰਹੂਗੀ, ਕਿਉਂਕਿ ਕੋਈ ਐਡੇ ਵੱਡੇ ਸਟਾਰ ਧਰਮਿੰਦਰ ਦੇ ਭਾਈ ਸਾਹਿਬ ਅਜੀਤ ਸਾਹਿਬ, ਉਹ ਵੀ ਘੱਟ ਨਹੀਂ ਸੀ, ਉਹ ਵੀ ਫਿਲਮਾਂ ਵਿੱਚ ਉਹਨਾਂ ਨੇ ਵੀ ਬਹੁਤ ਕੰਮ ਕੀਤਾ ਹੈ। ਉਹ ਸਾਡੇ ਵਿਆਹ 'ਤੇ ਇੱਥੇ ਆਏ ਅਤੇ ਮੈਂ ਵੀ ਉਹਨਾਂ ਦੇ ਦੋ ਸ਼ਾਦੀਆਂ 'ਚ ਗਿਆ ਹਾਂ। ਈਸ਼ਾ ਦਿਓਲ ਦੀ ਸ਼ਾਦੀ 'ਤੇ ਗਿਆ ਸੀ ਅਤੇ ਆਪਣੇ ਆਹਨਾ ਦਿਓਲ ਦੀ ਸ਼ਾਦੀ 'ਤੇ ਵੀ ਗਿਆ ਸੀ ਅਤੇ ਉਹ ਮੈਂ ਧਰਮ ਜੀ ਕਰਕੇ ਗਿਆ ਸੀ, ਕਿਉਂਕਿ ਉਹਨਾਂ ਨੇ ਕਿਹਾ ਸੀ ਵੀ ਇੱਕ ਮੇਰਾ ਭਰਾ ਉੱਥੇ ਰਹਿੰਦਾ ਲੁਧਿਆਣੇ, ਉਹ ਜ਼ਰੂਰ ਵਿਆਹ 'ਤੇ ਆਊਗਾ, ਮੈਂ ਗਿਆ।
ਤਾਂ ਤੁਹਾਨੂੰ ਐਜ਼ ਏ ਬ੍ਰਦਰ ਆਪਣੇ ਉਹਨਾਂ ਦੇ ਬੇਟੀਆਂ ਦੇ ਵਿਆਹ ਤੇ ਤੁਹਾਨੂੰ ਬੁਲਾਇਆ ਉਹਨਾਂ ਨੇ।
ਹਾਂ, ਹਾਂਜੀ ਹਾਂਜੀ
ਸਨੀ ਦਿਓਲ ਤੇ ਬੋਬੀ ਦਿਓਲ ਨਾਲ ਵੀ ਤੁਹਾਡੀ ਕਾਫੀ ਯਾਦਾਂ ਵਾ, ਉਹਨਾਂ ਨਾਲ ਵੀ ਮੁਲਾਕਾਤ ਹੁੰਦੀ ਰਹੀ ਹੈ ਤੁਹਾਡੀ?
ਹਾਂਜੀ, ਉਹਨਾਂ ਹਾਂਜੀ ਹਾਂਜੀ, ਉਹ ਵੀ ਜਦੋਂ ਵੀ ਘਰੇ ਜਾਂਦੇ ਰਹੇ ਆ, ਮਿਲਦੇ ਰਹੇ ਨੇ। ਅਜੀਤ ਸਾਹਿਬ ਸਭ ਨੂੰ ਮਿਲਾਉਂਦੇ ਸਨ, ਜਦੋਂ ਵੀ ਜਾਣਾ ਅਜੀਤ ਸਾਹਿਬ ਨੇ ਮਿਲਾਉਣਾ ਵੀ ਇਹ ਭਾਈ ਸਾਡਾ ਭਰਾ ਛੋਟਾ ਉੱਥੇ ਲੁਧਿਆਣੇ ਅਤੇ ਅਸੀਂ ਇਹਦੇ ਕੋਲ ਜਾਂਦੇ ਹਾਂ। ਉਹ ਕਾਫੀ ਮਤਲਬ ਇੱਕ ਦਫਾ ਇੱਥੇ ਅਜੀਤ ਸਾਹਿਬ ਆਏ ਹੋਏ ਸਨ ਅਤੇ ਉਹ ਬਿਮਾਰ ਹੋ ਗਏ ਸਨ ਅਤੇ ਫਿਰ ਮੈਂ ਉਹਨਾਂ ਨੂੰ CMC ਹਸਪਤਾਲ ਦੇ ਵਿੱਚ ਲੈ ਗਿਆ ਸੀ। ਉੱਥੇ ਫਿਰ ਉਹਨਾਂ ਦਾ ਇਲਾਜ ਹੋਇਆ ਇੱਕ ਦੋ ਦਿਨ ਦੇ ਵਿੱਚ ਵਿੱਚ ਅਤੇ ਉਦੋਂ ਸੰਨੀ ਦਿਓਲ ਦੇ ਵੀ ਫੋਨ ਆਉਂਦੇ ਰਹੇ ਭਾਜੀ ਬਾਰੇ, ਉਹ ਜੀਤ ਬਾਰੇ ਬਹੁਤ ਫਿਕਰਮੰਦ ਰਹਿੰਦੇ ਸਨ ਆਪਣੇ ਚਾਚਾ ਜੀ ਬਾਰੇ। ਅਤੇ ਉਦੋਂ ਭਾਬੀ ਜੀ ਵੀ ਆਏ ਸਨ ਮੇਰੇ ਘਰੇ, ਪ੍ਰਕਾਸ਼ ਭਾਬੀ ਜੀ ਵੀ ਆਏ ਸਨ ਅਤੇ ਮੈਂ ਗੱਲਾਂ ਤਾਂ ਸਾਂਝੀਆਂ ਕਰ ਰਿਹਾ ਹਾਂ ਕਿ ਉਹ ਇਹੋ ਜਿਹੇ ਪਰਿਵਾਰ ਨੇ ਕਿ ਜਿਹੜੇ ਇੰਨੇ ਮਿਲਣਸਾਰ ਆ, ਕੋਈ ਵੀ ਉਹਨਾਂ ਦੇ ਘਰ ਚਲੇ ਜਾਵੇ ਤਾਂ ਉਹ ਸਭ ਤੋਂ ਪਹਿਲਾਂ ਧਰਮ ਜੀ ਖੁਸ਼ ਹੋ ਜਾਂਦੇ ਵੀ ਪੰਜਾਬ ਤੋਂ ਬੰਦਾ ਆਇਆ ਹੈ। ਸੰਨੀ ਦਿਓਲ, ਬੋਬੀ ਦਿਓਲ ਸਾਰੇ ਹੀ ਬਹੁਤ ਚੰਗੇ ਇਨਸਾਨ ਹਨ, ਦਿਲੋਂ ਦਿਲੋਂ ਪਿਆਰ ਕਰਦੇ।
ਪੰਜਾਬੀਆਂ ਨਾਲ ਮਤਲਬ ਕਿ ਦਿਲੋਂ ਪਿਆਰ ਸੀ ਉਹਨਾਂ ਦਾ।
ਹਾਂਜੀ, ਬਸ।
ਤੇ ਬੜੇ ਭਾਵੁਕ ਹੋ ਰਹੇ ਹੋ ਅੱਜ, ਖਬਰ ਜਦੋਂ ਮਿਲਦੀ ਹੈ ਤਾਂ ਅੱਖਾਂ 'ਚ ਤੁਹਾਡੇ ਹੰਝੂ ਹੈ।
ਹਾਂਜੀ
ਇੱਕ ਉਹ ਸਾਥੀ ਜਿਹੜਾ ਹਮੇਸ਼ਾ ਹੀ ਵੱਡੇ ਦਿਲ ਦੇ ਨਾਲ ਤੁਹਾਨੂੰ ਮਿਲਦਾ ਰਿਹਾ ਵਾ,
ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ?
ਚਲੋ, ਮੈਂ ਤਾਂ ਹੁਣ ਇਹੀ ਕਹਿਣਾ ਚਾਹੁੰਦਾ ਵੀ ਪਰਮਾਤਮਾ ਅੱਗੇ ਇਹ ਅਰਦਾਸ ਕਰਦਾ ਹਾਂ ਵੀ ਉਹ ਦੁਨੀਆ ਦੀ ਸੰਸਾਰਕ ਯਾਤਰਾ ਪੂਰੀ ਕਰਕੇ ਗਏ ਹਨ, ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਰੱਖੇ ਅਤੇ ਇਹੋ ਜਿਹੇ ਧਰਮ ਭਾਜੀ ਵਰਗੇ ਨੇਕ ਦਿਲ ਇਨਸਾਨ ਵਾਰ ਵਾਰ ਇਸ ਦੁਨੀਆ 'ਤੇ ਨਹੀਂ ਆਉਂਦੇ। ਮੇਰੀ ਤਾਂ ਇਹੀ ਸ਼ਰਧਾਂਜਲੀ ਹੈਗੀ ਆ ਵੀ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਰੱਖੇ ਅਤੇ ਉਹਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਤੁਸੀਂ ਜਾ ਰਹੇ ਹੋ ਬੰਬੇ?
ਮੈਂ ਕੋਸ਼ਿਸ਼ ਕਰ ਰਿਹਾ, ਮੈਂ ਜਾਊਂਗਾ, ਮੈਨੂੰ ਪਤਾ ਲੱਗ ਜਾਏ ਵੀ ਉਹਨਾਂ ਦਾ ਕਦੋਂ ਹੈਗਾ ਸੰਸਕਾਰ ਵਗੈਰਾ ਅਤੇ ਮੈਂ ਫਿਰ ਜਾਊਂਗਾ ਜੀ।
ਠੀਕ ਜੀ, ਬਿਲਕੁਲ। ਇਹ ਸੀਗੇ ਪੰਜਾਬ ਦੇ ਪੁੱਤ ਅਤੇ ਬਾਲੀਵੁੱਡ ਦੇ ਹੀਮੈਨ ਧਰਮਿੰਦਰ ਦੇ ਬਚਪਨ ਦੇ ਸਾਥੀ, ਉਹਨਾਂ ਦੇ ਜਵਾਨੀ ਦੇ ਟਾਈਮ ਦੇ ਸਾਥੀ, ਤੇ ਪੁਰਾਣੀਆਂ ਯਾਦਾਂ ਜਿਹੜੀਆਂ ਯਾਦ ਕਰਕੇ ਭਾਵੁਕ ਹੁੰਦੇ ਹੋਏ ਨਜ਼ਰ ਆ ਰਹੇ ਨੇ।
ਬਚਪਨ ਦੇ
ਕਹਿੰਦੇ ਨੇ ਕਿ ਪੰਜਾਬੀਆਂ ਦੇ ਨਾਲ ਧਰਮਿੰਦਰ ਦੇ ਪੂਰੇ ਪਰਿਵਾਰ ਦਾ ਦਿਲੋਂ ਰਿਸ਼ਤਾ ਰਿਹਾ। ਪੰਜਾਬ ਤੋਂ ਕੋਈ ਵੀ ਅਗਰ ਉਹਨਾਂ ਦੇ ਘਰ ਜਾਂਦਾ ਸੀ ਤਾਂ ਉਹ ਪੂਰੇ ਖੁੱਲੇ ਦਿਲ ਦੇ ਨਾਲ ਉਹਨਾਂ ਦਾ ਸਵਾਗਤ ਕਰਦੇ ਸੀ ਤੇ ਆਪਣੀਆਂ ਯਾਦਾਂ ਨੂੰ ਯਾਦ ਕਰਕੇ ਭਾਵੁਕ ਹੁੰਦੇ ਹੋਏ ਨਜ਼ਰ ਆ ਰਹੇ ਨੇ।
ਬ੍ਰੈਡ ਪੀਸ ਲਿਆ ਦੇ ਦੋ।
ਕਹਿੰਦੇ ਨੇ ਬੇਸ਼ੱਕ ਇਹ ਭਾਣਾ ਜਿਹੜਾ ਵਾ ਵਾਪਰਿਆ ਵਾ, ਗੁਰੂ ਚਰਨਾਂ ਦੇ ਵਿੱਚ ਜਾ ਵਿਰਾਜੇ ਨੇ ਤੇ ਪਰਿਵਾਰ ਨੂੰ ਇਹ ਦੁੱਖ ਸਹਿਣ ਦੀ ਸ਼ਕਤੀ ਦੇਵੇ।
ਲਿਆ ਲਿਆ।
ਕੈਮਰਾ ਪਰਸਨ ਰਕੇਸ਼ ਦੇ ਨਾਲ ਵਿਵੇਕ ਟੱਲ, ਲੁਧਿਆਣਾ।